ਜ਼ਿਲ੍ਹਾ ਤਰਨ ਤਾਰਨ ਦੇ ਸਰਹੱਦੀ ਪਿੰਡਾਂ ਵਿੱਚ ਬਾਰਿਸ਼ ਦੇ ਨਾਲ ਭਾਰੀ ਗੜੇਮਾਰੀ। ਇਸ ਮੌਕੇ ਦੀਆਂ ਦੇਖੋ DALL TV ਤੇ ਲਾਈਵ ਤਸਵੀਰਾਂ। ਤੁਹਾਨੂੰ ਦੱਸ ਦਈਏ ਕਿ ਖੇਤੀਬਾੜੀ ਵਿਭਾਗ ਵੱਲੋਂ ਵੀ ਇਸ ਦੀ ਚੇਤਾਵਨੀ ਦਿੱਤੀ ਗਈ ਸੀ ਅਤੇ ਲਗਾਤਾਰ ਸੋਸ਼ਲ ਮੀਡੀਆ ਤੇ ਵੀ ਮੈਸੇਜ ਆ ਰਹੇ ਸਨ ਕਿ ਪੰਜਾਬ ਵਿੱਚ ਲਗਾਤਾਰ ਮੀਂਹ ਅਤੇ ਗੜੇਮਾਰੀ ਹੋਣ ਦੀ ਸੰਭਾਵਨਾ ਹੈ, ਜੋ ਇਹ ਭਵਿੱਖਬਾਣੀ ਸੱਚ ਹੋ ਗਈ ਹੈ।
ਗੜੇ ਗੜੇ ਹੋ ਗਏ ਜੀ, ਗੜੇ ਗੜੇ। ਉਹ ਆ ਵੀ ਆ ਗਿਆ ਜੀ।
ਤੇ ਦੇਖੋ ਅੱਜ ਇਸ ਮੌਕੇ ਦੀਆਂ ਤਸਵੀਰਾਂ, ਜ਼ਿਲ੍ਹਾ ਤਰਨ ਤਾਰਨ ਦੇ ਸਰਹੱਦੀ ਪਿੰਡਾਂ ਦੀਆਂ ਤਸਵੀਰਾਂ, ਜਿੱਥੇ ਕਾਫੀ ਜ਼ਿਆਦੀ ਗੜੇਮਾਰੀ ਹੋਈ ਹੈ ਅਤੇ ਫਸਲਾਂ ਦਾ ਨੁਕਸਾਨ ਹੋਣ ਦਾ ਵੀ ਵੱਡਾ ਖਦਸ਼ਾ ਜ਼ਾਹਿਰ ਕੀਤਾ ਜਾ ਰਿਹਾ ਹੈ।
ਓਏ ਉਹ ਲਾਉਣਾ ਕਿਉਂ ਤੂੰ ਵੀ ਭਰ।
ਲੈ ਗੜਾ ਫਸ ਗਈ ਜ਼ਿਲ੍ਹਾ।
ਗੜੇ ਗੜੇ ਪੈਣ ਦੇ ਨਾ।
ਆ ਗੜਾ ਵੇ।